ਪੂਰਾ ਬਰਾਮਦ ਹੋ ਗਏ ਹੁਣ ਤਾਂ।
ਉਹ ਤੇਰੀ ਨਾ ਸੀਲ ਪੈਕ।
ਬਾਈ, ਸੀਲ ਪੈਕ। ਆਪਾਂ ਸਵੇਰੀ ਦੁਕਾਨ 'ਤੇ ਜਾ ਕੇ ਦੇਖੇ, 100 ਪਲੱਸ ਫੋਨ ਹੈ।
ਸੀਲ ਪੈਕ ਮਾਲ ਹੈ ਬਾਈ ਜੀ, ਸੀਲ ਪੈਕ।
ਓਏ ਮਗਰ ਥੱਲੇ ਹੀ ਮਗਰ, ਤੂੰ ਥੱਲੇ ਹੀ ਮਗਰ। ਫੋਨ ਨਹੀਂ ਬਾਹਰ ਜਾਣਾ ਚਾਹੀਦਾ ਤੂੰ ਯਾਰ।
ਬਰਾਮਦ ਹੋਏ ਆ ਜੀ ਸਾਰੇ।
ਕੋਈ ਨਹੀਂ, ਮਿਲ ਗਿਆ, ਪਰ 3 ਲੱਖ ਕੈਸ਼ ਮਿਲਣਾ ਰਹਿ ਗਿਆ ਹਮਾਰਾ ਆਪਣਾ।
ਕੋਈ ਨਹੀਂ ਬਾਈ, ਸਭ ਮਿਲੂਗਾ।
ਮੈਂ ਉਰੀ ਕਾ ਪਿੰਡ ਗਈ ਹੈ।
ਦਿਆਲਪੁਰੇ ਗਈ ਹੈ।
ਮੈਂ ਤੇ ਯਾਰ ਵੀਰ ਕੀ ਦੁਕਾਨ 'ਤੇ ਕੰਮ ਕਰਾਂ ਮੈਂ, ਨੀਚੇ ਵਾਲੀ ਹਾਰਡਵੇਅਰ ਵਾਲੀ ਵਾ।
ਅੱਛਾ, ਅੱਛਾ, ਅੱਛਾ।
ਠੇਕੇ ਲਵਾਂ ਵੀਰ ਕੇ। ਕਿਸ਼ਤਾਂ ਲਵਾਂ, ਇਨਕੇ ਇੱਕ ਬੰਦਾ ਹੀ ਮਿਲ ਗਿਆ।
ਹੱਦ ਹੈ।
ਗਿਣ ਕੇ ਆਪਣੇ ਹਿਸਾਬ।
ਆਈ ਗਈ ਕਾ ਕਿਆ ਗੰਡਾਸਾ ਰੱਖ ਸਾਲਾ ਹੀ ਕਰ ਦੇਣਾ ਵਾ।
ਬਾਈ, ਜਿਹੜਾ ਇਨਕੇ ਪਾਸ
ਪਰਚਾ ਪਵਾਉਣਾ ਜੀ, ਜੋ ਦੇਵਰ ਹੈਗਾ ਰੀ ਕਾ। ਵਿੱਚ ਗੇਰ, IMEI number match ਕਰਨੇ ਸਾਰੇ ਜੀ। ਵਿੱਚ ਹੈ, ਵਿੱਚ।
ਭਾਜੀ, ਆਪਾਂ ਸਵੇਰ ਦੇ ਗੱਲ ਹੀ ਕਰ ਰਹੇ ਸੀ ਕਿ ਕਬਾੜ ਚ ਆਉਣਾ ਸਾਰਾ ਉੱਥੇ ਹੀ ਹੈ।
ਭਈ ਐ ਨਾ, ਸਵੇਰ ਕੇ ਤਿੰਨ ਜਗ੍ਹਾ ਲੱਭ, ਮੈਂ ਸਵੇਰ ਦਾ ਪਰੇਸ਼ਾਨ ਹੋਇਆ ਪਿਆ।
ਸਵੇਰ ਦੇ ਆ ਬਾਈ ਹੁਣੀ ਗਰਮੀ ਗਰਮੀ, ਮੈਂ ਤਾਂ ਯਾਰ ਨਾਲੇ ਗਾਹਕਾਂ ਤੁਹਾਡੇ ਕਾਰਡ ਲਵਾਉਣ ਆਇਆ ਸੀ ਮੈਂ ਪਰਸੋਂ। ਮੈਂ ਸਮਾਨ ਦੇਖਿਆ ਯਾਰ।
ਪਕੜ ਬਾਈ, ਪਕੜ, ਪਕੜ ਵੀਰੇ, ਪਕੜ ਡੱਬਾ।
ਭਾਜੀ, ਜਲਦੀ।
ਹੈਲੋ, ਓ ਛੋਟੂ, ਪਿੱਛੇ ਚੱਲ।
ਪਿੱਛੇ ਚਲੋ।
ਸਾਰੇ ਉਧਰ।
ਚਲੋ ਪਿੱਛੇ।
ਡੰਡਾ ਫੇਰ ਦੂੰਗਾ ਮੈਂ।
ओ, तुम क्या कर रहे हो यार यहाँ पे? चोर हो?
ਉਹ ਉਧਰ ਖੜਿਆ ਆਪਣਾ ਬੰਦਾ। ਵਿਵੇਕ, ਉਰੀ ਰਹੀਂ, ਜਾਣਾ ਨਹੀਂ ਹੈ ਉਰੇ।
उरी रहीं ब्रो, जौन सी उसकी भरजाई है उसको रखना।
ਕਰਿਆ ਵਾ ਪੁਲਿਸ ਨੂੰ ਫੋਨ। ਗੱਲ ਸੁਣ ਲੈ। ਹੈਲੋ। Hello, hello.
घर ही उठाया।
वो उठा, सामने पड़ा दे।
वो बड़ा वीवो वाला।
हाँ, ये वो साथ उसके चार डब्बे और हैं।
ਉਹ ਪੜੇ ਔਰ।
वो पड़े हैं।
भाई, अपने बंदे पीछे ला के रखो इसके।
ਆਪਣੇ ਬੰਦੇ ਆਓ ਬਈ ਇੱਧਰ।
ਕੈਸ਼ ਨਹੀਂ ਮਿਲਿਆ ਹਲੇ।
ਲੱਖ ਰੁਪਿਆ, ਮੈਂ ਨਹੀਂ ਪਰਚਾ ਦੂੰਗਾ, ਸਾਰੇ ਨਿਆਣੇ ਵੀ ਚੱਕੇ ਜਾਊਂਗੇ।
ਓਏ, ਰਹਿਣ ਦੇ उसको, क्यों कह रहा?
ਕੈਸ਼, ਓਏ ਚੁੱਪ ਕਰ। ਉਹ ਤੇਰੀ ਮੰਮੀ ਲਗਾ।
ਓਏ ਚੁੱਪ ਕਰ।
ओए, गाली क्यों निकालते हो यार? अपने घर के तो खड़े हैं यहाँ पे।
ਤੁਸੀਂ ਆਪਸ ਵਿੱਚ ਹੀ ਲੜੀ ਜਾ ਰਹੇ ਹੋ। ਤੇਰਾ ਮਾਲ ਬਰਾਮਦ ਹੋ ਗਿਆ ਨਾ, ਇੰਨਾ ਸ਼ੁਕਰ ਮਨਾ, ਨਹੀਂ 70 ਲੱਖ ਨੂੰ ਹੱਥ ਲਾਈ ਬੈਠੇ।
ਤੈਂ ਨਾਲੇ ਉਹਨੂੰ ਕੀ ਲੈਣਾ?
ਇੱਕ ਤਾਂ ਯਾਰ ਤੇਰੀ ਹੈਲਪ ਕਰ ਰਹੇ ਆ ਪਿੰਡ ਵਾਲੇ, ਉੱਪਰ ਤੇ ਤੁਸੀਂ ਗਾਹ ਪਾ ਰਹੇ ਆ।
ਓ ਯਾਰ, ਉਹੀ ਆ ਤਾਂ।
ਮੇਰੀ ਬਾਤ ਸੁਣ ਲੈ।
50 फोन इनके पास है।
50 ਦਿਖਾਓ।
ਫੋਨ ਕਿੱਥੇ ਹੈ?
100 ਤੋਂ ਉੱਤੇ ਆਧਾਰ ਕਾਰਡ ਚੱਕੀ ਫਿਰਦੇ ਨੇ।
ਫੋਨ ਦਿਖਾ।
ये तो दो है उधर अंदर, हमने कितने छोड़ दिए, दबा दिए।
ਕਿੱਥੇ ਪਏ ਹੈ?
दो तीन तो यहाँ पे है, इस तरह के दो तीन तो ऐसे पे।
गेहूं की बोरियों पे
आपको पता है वो, और फोन निकाल दो, कहाँ है?
हाँ, आपको पता है कहाँ है, निकाल दो।
ਰੱਖੇ ਹੋਏ ਇਹਨਾਂ ਨੇ ਬਿੱਲੇ।
ਲਿਆਓ, ਲਿਆਓ।
ਬਰਾਮਦ ਕਿਹੜੇ ਹੋਏ ਆ?
ਕੱਢਿਓ, ਕੱਢਿਓ ਸਮਾਨ ਕਿੱਥੇ ਕਿੱਥੇ। ਜਾ ਦਿਖਾਓ। ਲਓ ਜੀ ਬਾਈ ਜੀ।
इनके लड़कों पे चिट्टा हो क्या?
ਫੋਨ ਮਿਲ ਗਿਆ ਉਰਾ।
ओ तेरी।
ਮੇਰੀ ਕਬਾੜ ਦਾ ਫੋਨ ਹੈ, ਲੱਭ ਕੇ ਦੋ।
ਓ ਇੱਕ ਮਿੰਟ।
ਕੋਈ ਨਹੀਂ, ਕੋਈ ਨਹੀਂ, ਕੋਈ ਲੱਭਣ ਦੋ।
ਇਹਨੂੰ ਕੁਛ ਨਾ ਕਰੋ, ਜਿਹੜੇ ਮਾਲਕ ਹੈ ਨਾ।
ਬਾਈ ਜੀ, ਆਪਣੇ ਪਿੰਡ ਕੇ ਅੰਦਰ ਨਾਭੇ ਵਾਲੇ ਰੋਡ ਕੇ ਉੱਪਰ ਅੰਬ ਕੇ ਸਾਹਮਣੇ, ਠੇਕੇ ਕੇ ਸਾਹਮਣਾ ਜਿਹੜੀ ਸੁਸਾਇਟੀ ਹੈ, ਇਹ ਝੁੱਗੀਆਂ ਜਿਹੜੀ ਬਣਾਈ ਵੀਆਂ ਠੇਕੇ ਕੇ ਸਾਹਮਣਾ, ਇੱਥੇ ਬੰਦੇ ਪਕੜੇ ਹੈ। ਇੱਥੇ ਬਾਈ ਉਹਨੇ ਆਏ ਹੋਏ ਹੈ ਵੀਆਈਪੀ ਰੋਡ ਤੇ, 70 ਲੱਖ ਰੁਪਏ ਕੀ ਚੋਰੀ ਔਰ ਇਨਕੇ ਪਾਸ ਅਸਲਾ ਬਾਈ ਬਰਾਮਦ ਹੈ। ਇੱਥੇ ਜਲਦੀ ਜਲਦੀ ਆ ਕੇ ਇਨਵੈਸਟੀਗੇਸ਼ਨ ਕਰੋ, ਜੋ ਵੀ ਹੈ ਔਰ ਤਹਿਕੀਕਾਤ ਕਰੋ ਉਰਾ ਕੇ ਬਾਈ।
क्या चकना, यहाँ से हटाओ पहले फोटो, यहाँ पे वीडियो बनेगी।
ਵੀਡੀਓ ਬਣਾ, ਉਰੇ ਗੇਰ ਕਾ ਵੀਡੀਓ ਬਣਾ।
ਤੇ ਉਹ ਤਾਂ ਪੁੱਛ ਲਿਆ ਨਾ, ਦੇ ਦੇ ਉਹਨੇ ਆਪਣੇ।
ਲਿਆ।
तो ਸਾਰੇ ਨਾ ਵੜੋ, ਗਾਹ ਪੈ ਜੂਗਾ, ਸਾਰੇ ਬਾਹਰ ਪਿੱਛੇ ਆਓ ਬਾਕੀ।
ਸਾਰੇ ਬੰਦੇ ਨਾ ਆਓ ਭਾਜੀ, ਬਾ ਵੀਡੀਓ ਬਣ ਰਹੀ ਹੈ, ਤੁਸੀਂ ਆ ਜਾਓ ਭਾਜੀ, ਆਣਾ।
ਜਾਓ ਸਿਰਫ ਤਾਂ ਹੀ।
ਦੇਖ, ਮੈਨੂੰ ਇੱਕ ਇੱਕ ਫੋਨ ਬੰਦਿਆਂ ਵਾਂਗੂ ਦੇ ਦੇ।
ਨਿਕਾਲ ਲਓ।
ਕੱਢੋ ਸਮਾਨ, ਕੱਢੋ ਸਾਰਾ।
ਭਾਜੀ, ਆਹ ਫੋਨ ਵੀ ਪਕੜ ਲਓ।
ਲਿਆਓ, ਲਿਆਓ ਸਾਰਾ।
ਉਹ ਭਾਈ, 100 ਪਲੱਸ ਫੋਨ ਆਹੀ ਤਾਂ ਲਿਆਓ।
सारा सामान निकाल दिया जो भी है। फोन तो नीचे खिलार दिया यार।
ਓ ਯਾਰ, ਇਸ ਮਾ ਯਾਰ ਫੋਨ।
ਇੱਕ ਮਿੰਟ, ਹਟਿਓ, ਹਟਿਓ, ਹਟਿਓ।
ਮਿਲ ਗਏ, ਪੂਰਾ ਬਰਾਮਦ ਹੋ ਗਏ ਹੁਣ ਤਾਂ।
ਉਹ ਤੇਰੀ ਨਾ, ਸੀਲ ਪੈਕ।
ਬਾਈ, ਸੀਲ ਪੈਕ। ਆਪਾਂ ਸਵੇਰੀ ਦੁਕਾਨ 'ਤੇ ਜਾ ਕੇ ਦੇਖੇ, 100 ਪਲੱਸ ਫੋਨ ਹੈ।
ਸੀਲ ਪੈਕ ਮਾਲ ਹੈ ਬਾਈ ਜੀ, ਸੀਲ ਪੈਕ।
ਓਏ ਮਗਰ ਥੱਲੇ ਹੀ ਮਗਰ, ਤੂੰ ਥੱਲੇ ਹੀ ਮਗਰ। ਫੋਨ ਨਹੀਂ ਬਾਹਰ ਜਾਣਾ ਚਾਹੀਦਾ ਤੈਨੂੰ ਯਾਰ।
ਬਰਾਮਦ ਹੋਏ ਆ ਜੀ ਸਾਰੇ।
ਕੋਈ ਨਹੀਂ, ਮਿਲ ਗਿਆ, ਪਰ 3 ਲੱਖ ਕੈਸ਼ ਮਿਲਣਾ ਰਹਿ ਗਿਆ ਹਮਾਰਾ ਆਪਣਾ।
ਕੋਈ ਨਹੀਂ ਬਾਈ, ਸਭ ਮਿਲੂਗਾ।
ਮੈਂ ਉਰੀ ਕਾ ਪਿੰਡ ਕਾ ਹੀ ਹੈ।
ਦਿਆਲਪੁਰੇ ਕਾ ਹੀ ਹੈ?
ਮੈਂ ਤੇ ਯਾਰ ਵੀਰ ਕੀ ਦੁਕਾਨ 'ਤੇ ਕੰਮ ਕਰਾਂ ਮੈਂ, ਨੀਚੇ ਵਾਲੀ ਹਾਰਡਵੇਅਰ ਵਾਲੀ ਪਾ।
ਅੱਛਾ, ਅੱਛਾ, ਅੱਛਾ।
ਠੇਕੇ ਲਵਾਂ ਵੀਰ ਕੀ।
ਕੋਈ ਨਹੀਂ, ਗਿਣ ਕੇ ਆਪਣੇ ਹਿਸਾਬ।
ਆਈ ਗਈ ਕਾ ਕਿਆ ਗੰਡਾਸਾ ਰੱਖ ਸਾਲੇ ਕਰ ਦੇਣਾ ਵਾ।
ਬਾਈ, ਜਿਹੜਾ ਇਨਕੇ ਪਾਸ ਹਥਿਆਰ।
ਪਰਚਾ ਪਵਾਉਣਾ ਜੀ, ਯੋ ਦੇਵਰ ਹੈਗਾ ਰੀ ਕਾ। ਵਿੱਚ ਗੇਰ, IMEI number match ਕਰਨੇ ਸਾਰੇ ਦੇ ਜੀ। ਪਿੱਛੇ ਆ, ਪਿੱਛੇ।
ਭਾਜੀ, ਆਪਾਂ ਸਵੇਰ ਦੇ ਗੱਲ ਹੀ ਕਰ ਰਹੇ ਸੀ ਕਿ ਕਬਾੜ ਚ ਆਉਣਾ ਸਾਰਾ ਉੱਥੇ ਹੀ ਹੈ।
ਭਈਆ ਹੈ ਨਾ, ਸਵੇਰ ਕੇ ਤਿੰਨ ਜਗ੍ਹਾ ਲੱਭ ਮੈਂ ਸਵੇਰ ਦਾ ਪਰੇਸ਼ਾਨ ਹੋਇਆ ਪਿਆ।
ਸਵੇਰ ਦੇ ਆ ਬਾਈ ਹੁਣੀ ਗਰਮੀ ਗਰਮੀ, ਮੈਂ ਤਾਂ ਯਾਰ ਨਾਲੇ ਗਾਹਕ ਆ, ਤੁਹਾਡੇ ਕਾਰਡ ਲਵਾਉਣ ਆਇਆ ਸੀ ਮੈਂ ਪਰਸੋਂ। ਮੈਂ ਸਮਾਨ ਦੇਖਿਆ ਯਾਰ।
ਪਕੜ ਬਾਈ, ਪਕੜ, ਪਕੜ ਵੀਰੇ, ਪਕੜ ਡੱਬਾ।
ਭਾਜੀ, ਜਲਦੀ।
ਹੈਲੋ, ਓ ਛੋਟੂ, ਪਿੱਛੇ ਚੱਲ।
ਪਿੱਛੇ ਚਲੋ।
ਸਾਰੇ ਉਧਰ।
ਚਲੋ ਪਿੱਛੇ।
ਡੰਡਾ ਫੇਰ ਦੂੰਗਾ ਮੈਂ।
वो तुम क्या कर रहे हो यार यहाँ पे? चोर हो?